ਇਹ ਜੀ ਸਾਡੇ ਸਪੈਸ਼ਲ ਸੈੱਲ ਨੇ ਇੱਕ ਗੈਂਗ ਪਕੜਿਆ ਜੀ ਜਿਹਦੇ ਵਿੱਚ ਉਹਨਾਂ ਨੇ ਦੋ ਬੰਦੇ ਗ੍ਰਿਫਤਾਰ ਕੀਤੇ ਜਿਹੜੇ ਕਿ ਫੇਕ ਸਰਟੀਫਿਕੇਟਸ CBSE ਬੋਰਡ ਦੇ ਬਣਾ ਕੇ ਲੋਕਾਂ ਨੂੰ ਦਿੰਦੇ ਸੀ ਤੇ ਉਹਨਾਂ ਤੋਂ ਪੈਸੇ ਲੈਂਦੇ ਸੀਗੇ 20 ਤੋਂ 25-25 ਹਜ਼ਾਰ ਰੁਪਏ ਦੇ ਵਿੱਚ ਉਹਨਾਂ ਨੂੰ ਵੇਚਦੇ ਸੀਗੇ ਸਰ ਦੋ ਜਾਨੇ ਕੌਣ ਹਨ ਕਿੱਥੇ ਦੇ ਰਹੇ ਇੱਕ ਮਿਸਟਰ ਅਨੁਰਾਗ ਹਨ ਜੀ ਜਿਹੜੇ ਕਿ ਕਿਸੇ ਪ੍ਰਾਈਵੇਟ ਸਕੂਲ ਦੇ ਪ੍ਰਿੰਸੀਪਲ ਨਹੀਂ ਔਰ ਇੱਕ ਮਿਸਟਰ ਰਾਗਵ ਨੇ ਜਿਹੜੇ ਕਿ ਫਤੇਪੁਰੀ ਟਾਂਡਾ ਰੋਡ ਤੇ ਉਹਨਾਂ ਦਾ ਦਫਤਰ ਸੀ ਜਿਹੜੇ ਕਿ ਕੰਪਿਊਟਰ ਦੇ ਉੱਤੇ ਉਹਨਾਂ ਨੂੰ ਫੇਕ ਸਰਟੀਫਿਕੇਟ ਪ੍ਰਿੰਸੀਪਲ ਦਾ ਮੇਨ ਕੀ ਰੋਲ ਹੈਗਾ ਪ੍ਰਿੰਸੀਪਲ ਜਿਹੜੇ ਸੀਗੇ ਉਹ ਡਾਟਾ ਸ਼ੇਅਰ ਕਰਦੇ ਸੀਗੇ ਸਟੂਡੈਂਟਸ ਦਾ ਉਹਨਾਂ ਦੇ ਨਾਲ ਮਿਸਟਰ ਰਾਗਵਨ ਨਾਲ ਤੇ ਉਹ ਅੱਗੇ ਫਿਰ ਫੇਕ ਸਰਟੀਫਿਕੇਟ ਬਣਾਉਂਦੇ ਸੀਗੇ ਪ੍ਰਿੰਸੀਪਲ ਆ ਕਿ ਉਹ ਬੱਚਿਆਂ ਨੂੰ ਆਪੇ ਇੰਦੇ ਸੀ ਉੱਥੇ ਜਾਲੀ ਸਰਟੀਫਿਕੇਟ ਬਣਾਉਣੇ ਇਹ ਹਲੇ ਤਫਤੀਸ਼ ਦਾ ਹਿੱਸਾ ਜੀ ਤਫਤੀਸ਼ ਤੇ ਵਿਚ ਆਏਗਾ ਕਿ ਕਿਸ ਤਰ੍ਹਾਂ ਰਾਗਵਨ ਦਾ ਰਾਪਟਾ ਕਿਧਰ ਆਇਆ ਇਹ ਆਪਸ ਇੱਕ ਦੂਜੇ ਦੇ ਜਾਣਕਾਰ ਸੀਗੇ ਜੀ ਰਾਗਵਨ ਨਾਲ ਦਾ ਸਟੂਡੈਂਟ ਸੀ ਇਹ ਤਫਤੀਸ਼ ਦੇ ਵਿੱਚ ਆਇਆ ਜੀ ਵੀ ਕਿ ਉਹਨਾਂ ਦੀ ਆਪਸੀ ਕਿੰਨੀ ਪੁਰਾਣੀ ਜਾਣ ਪਛਾਣਾ ਹੈ ਔਰ ਕੀ ਕਿਸ ਤੀਕੇ ਤੋਂ ਕੰਮ ਕਰਦੇ ਤੋਂ ਕੰਮ ਕਰਦੇ ਕਿੰਨੇ ਸਰਟੀਫਿਕੇਟ ਤੁਹਾਡੇ ਵੱਲੋਂ ਬ੍ਰਾਮ੍ਹਤ ਕੀਤੇ ਗਏ ਔਰ ਕੀ ਕੀ ਸਮਾਨ ਬ੍ਰਾਮ੍ਹਤ 600 ਦੇ ਕਰੀਬ ਸਰਟੀਫਿਕੇਟ ਬ੍ਰਾਮ੍ਹਤ ਹੋਏ ਜੀ ਉਹਨਾਂ ਕੋਲ ਔਰ ਕੰਪਿਊਟਰ ਔਰ ਪ੍ਰਿੰਟਰ ਬ੍ਰਾਮ੍ਹਤ ਹੋਏ ਨੇ ਔਰ 350 ਦੇ ਕਰੀਬ ਆਲਰੇਡੀ ਸਰਟੀਫਿਕੇਟ ਜਾਰੀ ਕਰ ਚੁੱਕੇ ਸੇ ਕਿੰਨੇ ਸਮੇਂ ਤੋਂ ਕੰਮ ਕਰ ਰਹੇ ਸੀ ਤੇ ਮੇਨ ਦਫਤਰ ਕਿੱਥੇ ਸੀ ਦਾ ਇਹ ਫਤੇਪੁਰੀ ਦੇ ਵਿੱਚ ਸੀਗਾ ਜੀ ਔਰ ਕਿੰਨੇ ਸਮੇਂ ਤੋਂ ਕੰਮ ਕਰ ਰਹੀ ਹੈ ਤਫਤੀਸ਼ ਤੇ ਵਿੱਚ ਹਾਲੇ ਆਏਗਾ ਸਾਡੇ ਕੋਲ ਕਿ ਕੱਤ ਹੋਏ ਇੱਕ ਦੂਜੇ ਨਾਲ ਸਿਰਫ ਸੀਬੀਆਈ ਦੇ ਸੈਵਿਟ ਬਣਾਉਂਦੇ ਸੀ ਜਾਂ ਹੋਰ ਵੀ ਇਹਨਾਂ ਨੇ ਹਾਲੇ ਤੱਕ ਸੀਬੀਐਸਸੀ ਦੇ ਹੀ ਰਿਕਵਰ ਹੋਏ ਨੇ ਜੀ ਬਾਕੀ ਤਫਤੀਸ਼ ਤਰਸਾ ਹੋਰ ਕਿੱਥੋਂ ਕਿੱਥੋਂ ਆਉਂਦੇ ਆ ਉਹਦੇ ਬਾਰੇ ਦੇਖਿਆ ਜਾਏਗਾ